हेलो गाइस, आज हम बनाने वाले हैं ਗੁੱਡਿਆਂ ਦਾ ਬਲੌਗ।
ਚਲੋ।
ਸਤਿ ਸ਼੍ਰੀ ਅਕਾਲ ਗਾਇਸ।
ਸਤਿ ਸ਼੍ਰੀ ਅਕਾਲ ਗਾਇਸ। ਇੱਕ ਭਾਈ ਦੇ ਗੱਟੂ
ਆਹ ਏਕਮ ਵੀ ਸਾਡਾ ਗੱਟੂ ਲੈਣ ਚੱਲਿਆ ਜੀ।
ਆਹ ਵੇਖੋ ਜੀ, ਆਪਣੇ ਆ ਜੋਬਨ ਵੀਰ ਜੀ ਵੀ ਇੱਥੇ ਨੇ।
ਆਇਓ ਤੁਸੀਂ ਸਾਰੇ ਘੈਂਟ ਹੋ।
ਅੱਜ ਹਵਾ ਬੜੀ ਆ ਰਹੀ
ਗਾਇਸ, ਆ ਮੌਸਮ ਚੈੱਕ ਕਰੋ ਤੁਸੀਂ, ਬੜਾ ਵਧੀਆ ਜੀ।
ਤੇ ਆਹ ਵੇਖੋ, ਆਹ ਹਵਾ ਆ ਰਹੀ ਹੈ ਤੇ ਆਹ ਜੋਬਨ ਵੀਰ ਜੀ ਨੇ ਫੜ ਲਿਆ ਟੀਲਾ ਗੁੱਡੇ ਦਾ, ਪਾਟੇ ਦਾ।
ਆਹ ਗੁੱਡੇ ਬਣਾਉਣ ਲੱਗਾ ਜੀ ਨਕਲੀ। ਆਹ ਗੁੱਡੇ ਬੜੇ ਬਣਾਉਂਦਾ ਜੀ ਕਾਗਜ਼ ਦੇ। ਉਹ ਗਾਇਸ, ਉਹ ਗੁੱਡੀ ਤੇ ਤੁਹਾਨੂੰ ਦਿਖਣ ਡਈ ਹੋਣੀ ਆ।
ਇਹਦੇ ਨਾਲ ਵੇਖੋ। ਆਪਾਂ ਪੇਚਾ ਪਾਉਣਾ ਜੇ।
ਉਹਦਾ ਪੇਚਾ ਪਾਉਣਾ ਆਪਾਂ। ਇੱਕ ਉਹ ਵੇਖੋ ਪਰੀ।
ਇੱਕ ਉਹ ਪਰੀ ਤੇ ਉਹ ਦੂਜੀ ਹੋਰ ਉੱਡਣ
ਚੈੱਕ ਕਰੋ ਤੁਸੀਂ, ਵੇਖੋ ਬਸ।
ਗੁੱਡੇ ਦੋ ਉੱਡਣ ਡੇ ਆ।
ਗਾਇਸ, ਤੁਸੀਂ ਵੀਡੀਓ ਨਾਲ ਬਣੇ ਰਹੋ, ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਲਾਉਂਦੇ ਆ ਉਹਨਾਂ ਦਾ ਪੇਚਾ। ਚਲੋ ਫੜੋ।
ਗਾਇਸ, ਆਪਾਂ ਸਾਰੇ ਹੁਣ ਤਲਾਵਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਐ ਤੇ ਹੁਣ ਪਾ ਰਹੇ ਤਲਾਵਾਂ।
ਆਹ ਵੀ ਤਲਾਵਾਂ ਪਾਉਣ ਲੱਗਾ ਜੀ ਸਾਡਾ।
ਤਲਾਵਾਂ ਵੀ ਪੈ ਚੱਲੀਆਂ ਐ। ਇਹ ਵੀ ਉਹ ਗੱਲ ਹੀ ਦੰਦ ਚ ਸੁੰਡੀ।
ਆਹ ਵੀ ਕਹਿੰਦਾ ਦੰਦ ਜੀ ਸੁੰਡੀ। ਧੰਨੇ ਧੰਨੇ ਮੈਨੂੰ ਕਹਿੰਦਾ ਦੰਦ ਜੀ ਸੁੰਡੀ। ਗਾਇਸ, ਵੀਡੀਓ ਨਾਲ ਬਣੇ ਰਹੋ।
ਆ ਗੁੱਡੀਆਂ ਗੱਡੀਆਂ ਸੈੱਟ ਹੋ ਗਈਆਂ, ਹੁਣ ਪੇਚੇ ਪਾਉਣ ਲੱਗੇ ਆ। ਮਹਿਕ ਵੀ ਡਿਆ ਪੂਰੀ ਤਿਆਰੀ ਨਾਲ।
ਆਪਣਾ ਮਹਿਕ
ਪੂਰਾ ਤਿਆਰ ਮਹਿਕ।
ਉਹ ਜਿਹੜੀ ਲਾਲ ਗੁੱਡੀ ਉਹ ਆਪਣੀ ਆ ਜੀ, ਜਿਹੜੀਆਂ ਉਹ ਅਗਲੀਆਂ ਦੋ ਆ ਚਿੰਟੂਆਂ ਪਿੰਟੂਆਂ ਆਈਆਂ, ਉਹ ਅਗਲਿਆਂ ਬੰਦਿਆਂ ਦੀਆਂ, ਉਹਨਾਂ ਪੇਚਾ ਲਾਵਾਂਗੇ ਮਿੱਤਰੋ। ਵੀਡੀਓ ਨਾਲ ਬਣੇ ਰਹੋ ਤੇ ਹੁਣ ਪੇਚਾ ਲਾਉਂਦੇ ਆ।
ਚੀਕਾਂ ਪੂਰੀਆਂ ਫੁੱਲ ਮਾਰਦੀਆਂ ਜੀ।
ਚੀਕਾਂ ਪੂਰੀਆਂ ਫੁੱਲ ਗਾਣ ਡੇ ਆ।
ਧੰਨੇ ਕੋਲੋਂ ਮਾਰੇ 5 ਰੁਪਏ।
ਲੱਥਣੀ ਨਹੀਂ ਮਾਮਾ, ਲੱਥਣੇ ਕੀ, ਤੂੰ ਪੈਸੇ ਲਾਹ ਕੇ ਦੇ ਉਹਨਾਂ ਨੂੰ।
ਹਾਂ।
ਮਿੱਤਰੋ, ਇਹਨੇ ਨਾ ਆਹ ਜਿਹੜਾ ਪਿੱਪਲ ਜਾਣੀ ਅੱਗੇ, ਆਹ ਜਿਹੜਾ ਪਿੱਪਲ ਨਹੀਂ ਆਹ ਜਿਹੜਾ, ਹਾਂ ਆਹ ਜਿਹੜਾ, ਇੱਥੇ ਇਹਨੇ ਗੁੱਡੀ ਉਡਾਈ, ਉਹ ਖੱਟੀ ਜੀ ਸਾਡੀ। ਆਪਾਂ ਆਹ ਦੰਦਾਂ ਵਾਲੇ ਵੀਡੀਓ ਕੋਲ ਨਾ ਪੈਸੇ ਭਰਾਉਣੇ ਆ, ਜਿਹੜਾ ਗੱਟੂ ਦੇ ਆਹ ਨੀਲੀ ਸ਼ਰਟ ਵਾਲਾ।
ਆ ਇਹਦੇ ਕੋਲ ਪੈਸੇ ਇਹਨੇ ਗੁੱਡੀ ਫਸਾਤੀ ਆ।
ਇਹਦੇ ਕੋਲ ਪੈਸੇ ਭਰਾਉਣੇ ਆ।
ਜਗਮਨ ਵੀ ਡਿਆ ਪੂਰੀ ਤੇ।
ਗੁੱਡੀਆਂ ਲਿਆਉਣ ਮਿੱਤਰੋ, ਤੁਹਾਨੂੰ ਦਿਖਾਉਣੇ ਆ, ਵਿਊ ਚੈੱਕ ਕਰਾਉਣੇ ਆ, ਵਿਊ।
ਆ ਗੁੱਡੀਆਂ ਉੱਡਣ ਡੀਆਂ ਤਿੰਨ, ਪੇਚੇ ਪਾਉਣ ਲੱਗੇ ਆ। ਆ ਦਿਖਣ ਨਹੀਂ ਡਈਆਂ ਹੋ ਗਈਆਂ ਤੁਹਾਨੂੰ ਗੁੱਡੀਆਂ।
ਵੀਰ ਆਪਣਾ ਹੈਗਾ ਏਕਮ ਵੀਰ, ਉਹਦੀ ਨਾ ਇੱਕ ਐਕਸਟਰਾ ਕਲਾਸ ਸੀ, ਤੁਹਾਨੂੰ ਪਤਾ ਵਾ ਵੀ ਹੁਣ ਹਾੜਾਂ ਜਿਹੇ ਵਾਲਾ ਚੱਕਰ ਪੈਣ ਡਿਆ ਤੇ ਅੱਜ ਹਵਾ ਕਾਫੀ ਘੈਂਟ ਸੀ ਤੇ ਆਪਾਂ ਕਿਹਾ ਵੀ ਚਲੋ ਅੱਜ ਫਿਰ ਗੁੱਡੀ ਉਡਾ ਦਿੰਦੇ ਆ। ਪੇਚਾ ਪੈ ਗਿਆ? ਹਜੇ ਨਹੀਂ ਪੇਚਾ ਪਿਆ। ਉਹ ਖਿੱਚੀ ਵਾਲਾ ਕੰਮ ਨਾ ਕਰ, ਗੁੱਡੀ ਭਾਰੀ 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 ਮਾਮਾ, ਗੁੱਡਾ ਨੀ ਹੋਰ।
ਢਿੱਲ ਛਣਕੇ ਦੇਈ ਜਾ, ਢਿੱਲ ਛਣਕੇ, ਢਿੱਲ ਛਣਕੇ।
ਮਿੱਤਰੋ, ਹਜੇ ਤਾਂ ਨਹੀਂ ਪੇਚਾ ਪਿਆ। ਨਹੀਂ, ਹਜੇ ਨਹੀਂ ਪਿਆ।
ਢਿੱਲ ਛਣਕਾ ਦੇਈ ਜਾਈਂ।
ਢਿੱਲ ਦੇ, ਖੁੱਲੀ ਢਿੱਲ ਦੇ, ਟੇਮੂ ਪੈਣਾ। ਹਜੇ ਮਿੱਤਰੋ, ਤੁਹਾਨੂੰ ਮੈਂ ਕਿਹਾ ਨਾ ਹਜੇ ਨਹੀਂ ਪੇਚਾ ਪਿਆ, ਕਿਉਂ ਵੀ ਤੁਹਾਡੇ ਭਰਾ ਨੂੰ ਨਾ ਇਹ 10 ਸਾਲ ਦਾ ਐਕਸਪੀਰੀਅੰਸ, ਕਿਉਂ ਵੀ ਮੈਂ 13 ਸਾਲਾਂ ਦਾ ਹਾਂ।
ਜੀਓ ਜੋਬਨ ਵੀਰਾ।
ਆ ਵੇਖੋ, ਮਹਿਕ ਵੀਰ ਪੂਰੀ ਤਿਆਰੀ ਨਾਲ ਡਿਆ ਪੇਚਾ ਪਾਉਣ, ਕੋਈ ਪਰਵਾਹ ਨਹੀਂ ਮਹਿਕ ਵੀਰ ਨੂੰ।
ਤੇ ਆਹ ਜਿਹੜਾ ਵੀਰ ਸਾਡਾ ਵਲੌਗ ਬਣਾਉਣ ਡਿਆ ਨਾ।
ਪੇਚਾ ਪੈਣ ਲੱਗਾ ਆ।
ਮਿੱਤਰੋ, ਗੁੱਡੀ ਸਾਡੀ ਜਾਣ ਡਈ ਏ ਫਤਿਹਗੜ੍ਹ ਵੱਲ ਨੂੰ ਤੇ ਪੇਚਾ ਆਪਾਂ ਅੰਮ੍ਰਿਤਸਰ ਵੱਲ ਨੂੰ ਪਾਉਣਾ ਸੀ।
ਆਓ
ਤੇ ਹੁਣ ਫਾਈਨਲ। ਓਏ ਗਾਂਹ ਵਧਾ ਮਾਮਾ, ਇੰਨੇ ਦੇ ਦੂਰ ਤੇ ਤੂੰ ਰੱਖਣ ਡਿਆ, ਘਰੋਂ ਬਾਹਰ ਨਹੀਂ ਕੱਢਣ ਡਿਆ ਤੂੰ। ਮਿੱਤਰੋ, ਉਹ ਖਿੱਚੀ ਵਾਲਾ ਕੰਮ ਨਾ ਕਰ ਯਾਰ, ਥੱਲੇ ਦੀ ਨਾ ਸੁੱਟ। ਨਾ, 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 ਨਾ।
ਨਹੀਂ, ਨਹੀਂ, ਚੱਲ ਹੁਣ ਤੇ ਛੱਡ ਦੇ।
ਪੇਚਾ ਪੈ ਚੁੱਕਿਆ ਆ ਹੁਣ ਮਹਿਕ ਵੀਰ ਪੂਰੀ ਤਿਆਰੀ ਨਾਲ।
ਪੇਚਾ ਪੈ ਚੁੱਕਿਆ, ਹੁਣ ਦੇਖਦੇ ਆ ਕੀ ਬਣਦਾ ਵਾ। ਤੇ ਫਾਈਨਲੀ ਆਪਾਂ ਗੱਟੂ ਪਰਖਿਆ ਜਾਊ।
ਆ ਮਹਿਕ ਵੀਰ ਡਿਆ ਢਿੱਲ ਪੂਰੀ ਢਿੱਲ ਛੱਡਣ।
ਹਿਸਾਬ ਆ ਗੱਟੂ ਦਾ। ਮਿੱਤਰੋ,
ਪੇਚੇ ਲੱਥ ਚੁੱਕੇ ਨੇ।
ਮਾਮਾ ਦੀ ਟੋਰ ਨੂੰ ਘੜੀਸਾ ਪੈ ਗਿਆ ਜੇ, ਉਹਨੂੰ ਫੇਰ ਪਾਓ ਪੇਚਾ ਤੇ।
ਆ ਮਹਿਕ ਵੀਰ ਫੇਰ ਪੂਰੀ ਤਿਆਰੀ ਨਾਲ ਡਿਆ ਪੇਚਾ ਪਾਉਣ।
ਓਏ, ਮੈਂ ਗੁੱਡੀ ਖਿੱਚਣੀ।
ਖਿੱਚੀ ਆ, ਖਿੱਚੀ ਉਹ
ਓਏ, ਨਾ, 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 ਨਾ।
ਆ ਗਈ ਆਈ ਵੇ।
ਮਿੱਤਰੋ, ਹਾਂ।
ਗਾਇਸ, ਦੁਸ਼ਮਣ ਦੀ ਗੁੱਡੀ ਗਾਇਬ ਕਰਤੀ ਬੋ। ਚਲੋ, ਵੀਡੀਓ ਚੰਗੀ ਲੱਗੀ, ਲਾਈਕ, ਸਬਸਕ੍ਰਾਈਬ
ਹੁਣ ਕਿਹਨੇ ਲੁੱਟ ਲਈ ਆ?
ਬੰਦਿਆਂ ਦਾ ਮੂੰਹ ਬਣ ਗਿਆ ਜੇ।
ਹੁਣ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ।